ਪੰਜਾਬ ਦੇ ਜਲੰਧਰ ਦੀ SpecialTaskForce 'ਚ ਤਾਇਨਾਤ ਮਹਿਲਾ ਮੁਲਾਜ਼ਮ ਅਤੇ ਉਸ ਦੇ ਬੱਚਿਆਂ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਘਟਨਾ ਉਸ ਵੇਲੇ ਵਾਪਰੀ ਜਦੋਂ ਮਹਿਲਾ ਮੁਲਾਜ਼ਮ ਆਪਣੇ ਬੱਚਿਆਂ ਨੂੰ ਛੱਡਣ ਲਈ ਪਿੰਡ ਜਾ ਰਹੀ ਸੀ। ਪਿੰਡ ਦੇ ਬਾਹਰ ਹੀ ਕੁਝ ਬਦਮਾਸ਼ਾਂ ਨੇ ਮਹਿਲਾ ਦੀ ਕਾਰ ਨੂੰ ਘੇਰ ਲਿਆ ਤੇ ਗਾਲੀ ਗਲੋਚ ਕਰਨ ਲੱਗੇ। ਇਸ ਘਟਨਾ ਦੀ ਵੀਡੀਓ ਵੀ ਵਾਇਰਲ ਹੋ ਕੇ ਸਾਹਮਣੇ ਆਈ ਹੈ। ਉੱਥੇ STF 'ਚ ਤਾਇਨਾਤ ਮਹਿਲਾ ਮੁਲਾਜ਼ਮ ਨੇ ਦੋਸ਼ ਲਗਾਏ ਹਨ ਕਿ ਕੁਝ ਬਦਮਾਸ਼ ਲੋਕਾਂ ਨੇ ਪਰਿਵਾਰ ਸਮੇਤ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਮੈਂ ਸਿਰਫ ਪੰਜਾਬ ਪੁਲਿਸ ਦੇ ਵਿੱਚ STF ਦੇ ਵਿੱਚ ਤਾਇਨਾਤ ਸੀ ਤੇ ਮੈਂ 7 ਤਰੀਕ ਦੀ ਰਾਤ ਨੂੰ ਕਰੀਬ 7:30, 10 ਤੋਂ ਲੈ ਕੇ 11 ਦੇ ਕਰੀਬ ਵਿੱਚ ਟਾਈਮ ਸੀ, ਜਦੋਂ ਮੇਰੇ ਦੋਵੇਂ ਬੱਚੇ ਮੇਰੇ ਨਾਲ ਸੀ, ਇੱਕ 2.75 ਸਾਲ ਦਾ ਔਰ ਇੱਕ 4.75 ਸਾਲ ਦਾ। ਜਦੋਂ ਮੈਂ ਜਾ ਰਹੀ ਸੀ ਤੇ ਹਾਈਵੇ ਤੇ ਮੈਂ ਮੂਸੀ ਪਿੰਡ ਨੂੰ ਇੱਕ ਨਹਿਰ ਮੁੜਦੀ ਹੈ, ਜਿੱਥੇ ਮੈਂ ਟਰਨ ਕੀਤੀ ਆ। ਕਰਦਿਆਂ ਹੀ ਸਾਹਮਣੇ ਮੈਂ ਦੇਖਿਆ ਕਿ ਐਕਟਿਵਾ ਦੇ ਉੱਪਰ ਜਿਹੜੇ ਆ ਮੁੰਡਾ ਇੱਕ ਬੈਠਾ, ਉਹਦੇ ਲਾਗੇ ਦੋ ਮੁੰਡੇ ਜਿਹੜੇ ਆ ਉਹਨਾਂ ਨੇ ਡਾਂਗਾਂ ਤੇ ਟਕਵੇ ਲੈ ਕੇ ਖੜੇ ਨੇ। ਮੈਨੂੰ ਉਸ ਟਾਈਮ ਇੱਕ ਤਾਂ ਫਿਰ ਮਾਈਂਡ 'ਚ ਆ ਗਿਆ ਕਿ ਇਹ ਤਾਂ ਕੋਈ ਲੁਟੇਰੇ ਹੋਣੇ ਆ, ਮੈਨੂੰ ਲੁੱਟਣ ਵਾਸਤੇ ਪੈ ਰਹੇ ਆ ਜਾਂ ਕੋਈ ਮੇਰੇ ਤੇ ਪਲੈਨਿੰਗ ਹੋ ਗਈ ਆ। ਜਦੋਂ ਮੈਂ ਉੱਥੋਂ ਇੱਕ ਤਾਂ ਉਹਨਾਂ ਦੇਖਦਿਆਂ ਗੱਡੀ ਮੁੜ ਨਹੀਂ ਸਕਦੀ ਸੀ, ਰਸਤਾ ਬਹੁਤ ਛੋਟਾ ਸੀ। ਮੈਂ ਗੱਡੀ ਨੂੰ ਸਪੀਡ ਤੇ ਦੇ ਦਿੱਤੀ ਉੱਥੇ। ਜਦੋਂ ਮੇਰੀ ਗੱਡੀ ਨੂੰ ਸਪੀਡ ਦੇਖੀ ਤਾਂ ਅੱਗੋਂ ਉਹਨਾਂ ਨੂੰ ਪਏ ਵੀ ਆ ਤੇ ਨਹੀਂ ਉਹਨਾਂ ਤੋਂ ਗੱਲ ਬਣੀ। Then ਉਹਨਾਂ ਮੇਰੇ ਪਿੱਛੇ ਐਕਟਿਵਾ ਲਾ ਕੇ ਮੇਰੀ ਗੱਡੀ ਦੇ ਉੱਪਰ ਲਾਠੀ ਚਾਰਜ ਕਰਦੇ ਰਹੇ। ਮੈਂ ਸਪੀਡ ਤੇ ਜਿੰਨੀ ਕੁ ਹੋ ਸਕਿਆ ਮੈਂ ਉਹਨਾਂ ਤੋਂ ਡਿਸਟੈਂਸ ਪਾ ਗਈ, ਗੱਡੀ ਖਿੱਚ ਗਈ ਆ। ਖਿੱਚ ਕੇ ਮੈਂ ਨੂਸੀ ਪਿੰਡ ਦੇ ਵਿੱਚ ਗੱਡੀ ਵਾੜੀ ਆ। ਵਾੜ ਕੇ ਮੈਂ ਆਪਣੇ ਘਰ ਦੇ ਅੰਦਰ, ਜਦੋਂ ਘਰ ਦੀ ਸਾਡੀ ਦੀ ਗਲੀ ਮੁੜਦੀ ਆ, ਮਾਸੀ ਜੀ ਦਾ ਘਰ ਆ ਜਿੱਥੇ ਮੈਂ ਬੱਚੇ ਛੱਡ ਕੇ ਮੈਂ ਬੈਠੀ ਆ। ਜਦੋਂ ਮੈਂ ਘਰ ਨੂੰ ਗੱਡੀ ਮੋੜੀ ਆ, ਮੋੜਦਿਆਂ ਹੀ ਉਸੇ ਗਲੀ 'ਚ, ਘਰ ਵਾਲੀ ਗਲੀ ਦੇ ਵਿੱਚ ਹੀ ਘੱਟ ਤੋਂ ਘੱਟ ਵੀ ਪੰਜ ਛੇ ਐਕਟਿਵਾ, ਪੰਜ ਛੇ ਮੋਟਰਸਾਈਕਲ ਆ ਗਏ ਔਰ ਮੇਰੇ ਪਿੱਛੇ ਇੱਕ ਸਕਾਰਪੀਓ ਗੱਡੀ ਜਿਹੜੀ ਆ ਉਹ ਉੱਪਰ ਹੀ ਮੇਰੇ ਚੜ੍ਹ ਗਈ ਆ ਬਿਲਕੁਲ। ਜਦੋਂ ਮੈਂ ਉੱਥੇ ਗੱਡੀ ਜਿਹੜੀ ਸਪੀਡ ਦੇ ਵਿੱਚ ਸੀ, ਆਪਣੇ ਬੱਚਿਆਂ ਦੇ ਬਚਾ ਲਈ, ਆਪਣੇ ਬਚਾ ਲਈ, ਜਦੋਂ ਇਹਨਾਂ ਨੇ ਉੱਥੇ ਵੀ ਮੇਰੇ ਤੇ ਹਮਲਾ ਕਰਨਾ ਸਟਾਰਟ ਕਰ ਦਿੱਤਾ। ਉੱਥੇ ਜਾਂਦਿਆਂ ਹੀ ਇਹਨਾਂ ਨੇ ਮੇਰੇ ਨਾਲ ਕਾਫੀ ਵਾਰਦਾਤਾਂ ਦੀ ਹਰਕਤਾਂ ਕੀਤੀਆਂ ਇਹਨਾਂ ਨੇ, ਜਿਹਦੇ ਨਾਲ ਕਰਕੇ ਨਾ ਮੇਰੀ ਗੱਡੀ ਵੀ ਖੁਲਵਾ ਲਈ, ਮੇਰੇ ਕੋਲ ਗੱਡੀ ਦੀਆਂ ਚਾਬੀਆਂ ਖੋਹ ਲਈਆਂ ਨੇ। ਬਕਾਇਦਾ ਉਹ ਵੀਡੀਓ ਵੀ ਆਪਣੇ ਕੋਲ ਹੈਗੀ ਆ, ਵੀਡੀਓ ਉਸ ਟਾਈਮ ਜਿੰਨੀ ਕੁ ਕੈਚ ਹੋ ਸਕੀ ਅਸੀਂ ਕੀਤੀ ਆ। ਤੇ ਇਹਨਾਂ ਨੇ ਮੁੰਡਿਆਂ ਨੇ ਵਿੱਚ, ਜਿੱਥੋਂ ਮੁੰਡੇ ਦਾ ਮੈਨੂੰ ਹੁਣ ਨਾਮ ਪਤਾ ਲੱਗਾ, ਕਰਮਜੋਤ ਸਿੰਘ ਆ ਮੁੰਡੇ ਦਾ ਨਾਮ, ਔਰ ਇੱਕ ਬਲਦੇਵ ਸਿੰਘ ਆ ਬੰਦਾ। ਬਾਕੀ ਸਾਰਿਆਂ ਦੇ ਉਹ ਵੀਡੀਓ ਦੇ ਵਿੱਚ ਜਿਹੜੇ ਚਿਹਰੇ ਪਛਾਣ ਕੇ ਪਿੰਡ ਵਾਲੇ ਦੱਸਣਗੇ ਔਰ ਲਾਗੇ ਦੇ ਪਿੰਡ ਦੱਸਣਗੇ ਕਿਹੜੇ ਕਿਹੜੇ ਪਿੰਡ ਦੇ ਮੁੰਡੇ ਨੇ ਉਹ। ਇਹਨਾਂ ਨੂੰ ਉੱਥੇ ਜਾਂਦਿਆਂ ਹੀ ਮੇਰੇ ਕੋਲ ਗੱਡੀ ਖੋਹ ਲਈ ਆ ਤੇ ਮੈਨੂੰ ਧੱਕੇ ਦੇ ਦਿੱਤੇ, ਕਹਿੰਦੇ ਪਾਸੇ ਹੋ ਜਾ, ਤੇ ਮੁੰਡੇ ਲੱਗੀ ਕੱਢਣੇ ਨਾ, ਮੁੰਡੇ ਨਹੀਂ ਕੱਢਣ ਦਿੱਤੇ। ਤੇ ਮੇਰੇ ਬੇਟੇ ਨੂੰ ਸਾਹ ਦੀ ਪ੍ਰੋਬਲਮ, ਉੱਥੇ ਹੀ ਉਹ ਜਦੋਂ ਧੱਕਾ ਮੁੱਕੀ ਉਹਦੇ ਨਾਲ ਹੋਈ, ਉਹ ਬੇਹੋਸ਼ ਹੋ ਗਿਆ ਗੱਡੀ ਦੇ ਵਿੱਚ। ਦੋਨੇ ਬੱਚੇ ਮੇਰੇ ਗੱਡੀ ਦੇ ਵਿੱਚ ਨਾ ਬੰਦ ਕਰ ਲਏ, ਚਾਬੀਆਂ ਲੈ ਲਈਆਂ ਨੇ ਤੇ ਧੱਕਾ ਮੁੱਕੀ ਉੱਥੇ ਹੁੰਦੀ ਰਹੀ। ਮੈਂ ਆਪਣੇ ਬੱਚਿਆਂ ਦੀ ਖਾਤਰ ਉੱਥੇ ਇਹਨਾਂ ਦੇ ਨਾਲ ਬਹਿਸਦੀ ਰਹੀ ਹਾਂ, ਝਗੜਾ ਹੁੰਦਾ ਰਿਹਾ ਮੇਰਾ, ਧੱਕਾ ਮੁੱਕੀ ਚੱਲਦੀ ਰਹੀ ਕਿ ਮੇਰੀ ਗੱਡੀ ਵੱਜੇ, ਮੇਰੇ ਬੱਚੇ ਬਚ ਜਾਣ, ਕਿਉਂਕਿ ਪਿੰਡ ਦੇ ਵਿੱਚ ਲਾਗੇ ਲਾਗੇ ਘਰਾਂ ਵਿੱਚ ਕੋਈ ਵੀ ਬੰਦਾ ਨਹੀਂ ਹੈਗਾ, ਉਹ ਇਕੱਲੀਆਂ ਜਨਾਨੀਆਂ ਰਹਿੰਦੀਆਂ ਨੇ। ਤੇ ਇੱਥੋਂ ਡਰਦੀਆਂ ਹੁਣ ਉਹ ਵੀ ਬਾਹਰ ਨਹੀਂ ਨਿਕਲ ਪਾਏ ਕੋਈ ਵੀ, ਬਾਹਰ ਇੰਨਾ ਹੰਗਾਮਾ ਹੋ ਗਿਆ। ਕਾਫੀ ਟਾਈਮ ਸਾਡੀ ਝੜਪ ਚੱਲਦੀ ਹੈ। ਫਿਰ ਆਖਰ ਕੁਝ ਕੁ ਬੰਦੇ ਉੱਥੇ ਆਏ ਨੇ ਜਿਨ੍ਹਾਂ ਨੇ ਵਿੱਚ ਤੇ ਇਹ ਧਮਕੀ ਦੇ ਕੇ ਗਏ ਨੇ ਕਿ ਅੱਜ ਤਾਂ ਬਚ ਗਈ ਆ, ਨੈਕਸਟ ਟਾਈਮ ਤੋਂ ਤੇਰੇ ਬੱਚੇ ਤੇ ਤੂੰ, ਤੇਰੀ ਬੱਚਿਆਂ ਦੀ ਸੁਪਾਰੀ ਮਿਲੀ, ਅਸੀਂ ਕਿਸੇ ਹਾਲਤ 'ਚ ਨਹੀਂ ਛੱਡਾਂਗੇ।
ਤੇ ਮੈਨੂੰ ਜਿਹੜਾ ਆਉਂਦੀ ਜਾਂਦੀ ਨੂੰ ਡਿਊਟੀ ਤੋਂ ਪੂਰੀ ਤਰ੍ਹਾਂ ਖਤਰਾ ਹੋਇਆ ਪਿਆ। ਮੈਂ ਤੁਹਾਨੂੰ ਬਕਾਇਦਾ ਨਾਲ ਵੀਡੀਓ ਦਿੰਦੀ ਹਾਂ ਕਿ ਜੋ ਮੇਰੇ ਨਾਲ ਹਾਲਾਤ ਹੋਏ ਨੇ, ਕਿੱਦਾਂ ਹੋਏ ਨੇ, ਮੇਰੇ ਬੱਚੇ ਗੱਡੀ 'ਚ ਇਹਨਾਂ ਨੇ ਕਿੱਦਾਂ ਬੰਦ ਕਰ ਲਏ ਨੇ, ਬੱਚਿਆਂ ਦੇ ਸ਼ੀਸ਼ੇ ਬੰਦ ਕੀਤੇ ਹੋਏ ਗੱਡੀ ਨੇ, ਬੱਚੇ ਅੰਦਰ ਗੁੰਮ ਹੋਏ ਪਏ ਨੇ ਮੇਰੇ। ਬਹੁਤ ਹਾਲਾਤ ਜਿਹੜੇ ਮੈਂ ਉਸ ਟਾਈਮ ਮੇਰੇ ਤੇ ਮਾੜਾ ਕੀਤਾ। ਮੈਂ ਇੰਨਾ ਕੁ ਜ਼ਿਆਦਾ ਇੱਕ ਮੁਲਾਜ਼ਮ ਹੁੰਦੀ ਹੋਈ ਉਹਨਾਂ ਨਾਲ ਇੰਨੇ ਬੰਦਿਆਂ ਨਾਲ ਘੁਲ ਰਹੀ ਹਾਂ, ਘੁਲ ਕੇ ਉਹਨਾਂ ਕੋਲੋਂ ਚਾਬੀਆਂ ਖੋਹ ਰਹੀ ਹਾਂ, ਬੱਚੇ ਆਪਣਿਆਂ ਦਾ ਸੇਫਟੀ ਮੰਗ ਰਹੀ ਹਾਂ ਕਿ ਉਹਨਾਂ ਦੇ ਨਾਲ ਹਰ ਜਗ੍ਹਾ ਝੁਲਦੀ ਰਹੀ ਹਾਂ। ਤੇ ਉਹਨਾਂ ਨੇ ਇੱਕੋ ਹੀ ਧਮਕੀ ਦਿੱਤੀ ਹੈ ਕਿ ਅਸੀਂ ਨਾ ਹੀ ਬੱਚੇ ਛੱਡਣੇ, ਨਾ ਹੀ ਤੈਨੂੰ ਛੱਡਣਾ ਹੈ। ਉਸ ਟਾਈਮ ਇਹਨਾਂ ਨੇ ਮੇਰੇ ਕੋਲ ਚਾਬੀਆਂ ਵੀ ਖੋਹ ਲਈਆਂ, ਮੇਰੇ ਜਿਹੜੀ ਗੱਡੀ ਤੇ ਕਾਗਜ਼ ਸੀ ਉਹ ਵੀ ਇਹਨਾਂ ਨੇ ਕੱਢ ਲਏ ਨੇ, ਮੇਰੇ ਕੋਲ ਮੇਰਾ ਫੋਨ ਵੀ ਖੋਹ ਲਿਆ। ਜਿਹੜਾ ਇੱਕ ਫੋਨ ਰਹਿ ਗਿਆ ਮੇਰੇ ਕੋਲ, ਮੈਂ ਉਸ ਫੋਨ ਤੋਂ ਫਟਾਫਟ ਜਿੰਨੀ ਕੁ ਮੇਰੇ ਕੋਲ ਵੀਡੀਓ ਬਣੀ ਇਹਨਾਂ ਨਾਲ ਧੱਕਾ ਮੁੱਕੀ ਹੁੰਦਿਆਂ ਕਰਦਿਆਂ ਜਿੱਦਾਂ ਵੀ ਬਣੀ, ਉਨੀ ਕੁ ਮੇਰੇ ਕੋਲ ਹੈਗੀ ਆ। Then ਇਹਨਾਂ ਨੇ ਪੁਲਿਸ ਨੂੰ ਇੱਕ ਹੀ ਮੇਰੀ ਕਾਲ ਕੀਤੀ ਆ, ਕੋਈ ਪੁਲਿਸ ਨੇ ਉਸ ਟਾਈਮ ਕੁਇਕਲੀ ਐਕਸ਼ਨ ਨਹੀਂ ਲਿਆ। ਜਦੋਂ ਸਾਰਾ ਕਾਂਡ ਹੋ ਗਿਆ, ਉੱਥੋਂ ਭੱਜ ਗਏ ਨੇ, ਫਿਰ ਜਾ ਕੇ ਕਿਤੇ ਪੁਲਿਸ 2 ਘੰਟੇ ਬਾਅਦ ਜਾ ਕੇ ਉੱਥੇ ਆਈ ਆ। ਤੇ ਪੁਲਿਸ ਨੇ ਕੱਲ੍ਹ ਜਦੋਂ ਸਾਨੂੰ ਥਾਣੇ 'ਚ ਬੁਲਾਇਆ, ਉੱਥੇ ਇਕੱਠੇ ਹੋਏ, ਮੈਂ ਵੀਡੀਓ ਦਿੱਤੀਆਂ ਕਿ ਆਹ ਬੰਦੇ ਨੇ, ਉਹਨਾਂ ਬੰਦਿਆਂ ਨੂੰ ਉਹਨਾਂ ਬਕਾਇਦਾ ਪੁਲਿਸ ਨੇ ਬੁਲਾਇਆ। ਉੱਥੇ ਆਣ ਕੇ ਮੈਨੂੰ ਆਮ ਪਾਰਟੀ ਦਾ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਆਮ ਪਾਰਟੀ ਦੇ ਬੰਦੇ ਹਾਂ, ਆਮ ਪਾਰਟੀ ਦੇ ਪ੍ਰਧਾਨ ਆ, ਜਾਂ ਤੇ ਇਹਨੂੰ ਦਰਖਾਸਤ ਨੂੰ ਵਾਪਸ ਲੈ ਲਾ ਤੇ ਜਾਂ ਫਿਰ ਜੇ ਅਸੀਂ ਇਹ ਤਾਂ ਕੰਮ ਕਰਨਾ ਕਰਨਾ, ਅੱਜ ਨਹੀਂ ਤੇ ਫਿਰ ਕੱਲ੍ਹ ਉਡਾ ਦਾਂਗੇ ਤੁਹਾਨੂੰ, ਤੇਰੇ ਬੱਚੇ ਵੀ ਮਾਰੇ ਹੋਣਗੇ। ਜਿਹਦਾ ਕਰਕੇ ਮੈਂ ਕੱਲ੍ਹ ਦੇ ਆਪਣੇ ਬੱਚੇ ਵੀ ਪਾਸੇ ਕੀਤੇ ਹੋਏ ਤੇ ਮੈਨੂੰ ਡਿਊਟੀ ਹੋਣ ਤੇ ਵੀ ਹੁਣ ਇਸ ਟਾਈਮ ਬਹੁਤ ਜ਼ਿਆਦਾ ਖਤਰਾ ਹੈ ਕਿ ਉਹਨਾਂ ਨੇ ਕਿੱਥੇ ਮੈਨੂੰ ਮਾਰ ਦੇਣਾ, ਕਿੱਥੇ ਕਰਨਾ। ਇਹਨਾਂ ਸਾਰੇ ਹੀ ਬੰਦੇ ਜਿੰਨੇ ਵੀ ਉੱਥੇ ਮੇਰੇ ਦੁਆਲੇ ਹੋ ਗਏ ਆ ਨਾ ਗੱਡੀ ਦੇ, ਸਾਰਿਆਂ ਨੇ ਟੋਟਲੀ ਸ਼ਰਾਬ ਪੀਤੀ ਹੋਈ ਸੀ ਤੇ ਹਰਕਤਾਂ ਇੰਨੀਆਂ ਗੰਦੀਆਂ ਕਰ ਰਹੇ ਸੀ ਮੇਰੇ ਨਾਲ ਕਿ ਮੈਂ ਕਹਿ ਲਓ ਕਿ ਆਪਣੇ ਆਪ ਨੂੰ ਉਸ ਟਾਈਮ ਕਿੰਨੀ ਸਟਰੋਂਗ ਹੋ ਕੇ ਉਹਨਾਂ ਬੰਦਿਆਂ ਦੇ ਵਿੱਚ ਮੈਂ ਇਕੱਲੀ ਝੁੰਝਟ ਰਹੀ ਹਾਂ। ਤੁਸੀਂ ਬਕਾਇਦਾ ਵੀਡੀਓ ਦੇਖ ਸਕਦੇ ਹੋ ਕਿ ਜਿਸ ਵੀਡੀਓ ਦੇ ਵਿੱਚ ਮੈਂ ਇਕੱਲੀ ਉਹਨਾਂ ਨਾਲ ਇੰਨੀਆਂ ਨਾਲ ਘੁਲ ਰਹੀ ਹਾਂ। ਮਕਸੂਦਾਂ ਥਾਣੇ ਦੇ ਵਿੱਚ ਜਿਹੜਾ SHO ਉੱਤੇ ਵੀ ਬਹੁਤ ਜ਼ਿਆਦਾ ਦਬਾਅ ਪਾਇਆ ਜਾ ਰਿਹਾ ਹੈ, ਮੇਰੇ ਤੇ ਵੀ ਦਬਾਅ ਪਾਇਆ ਜਾ ਰਿਹਾ ਹੈ ਕਿ ਜੇ ਇਹ ਕੰਮ ਹੁੰਦਾ ਹੈ ਤੇ ਪਰਚਾ ਬਾਅਦ ਚ ਹੋਏਗਾ, ਬੱਚੇ ਤੇਰੇ ਪਹਿਲਾਂ ਮਰਨਗੇ, ਸਾਨੂੰ ਤਾਂ ਹੁਣ ਤੇਰੀ ਜਿਹੜੀ ਆਉਣੀ ਸੀ ਤੇਰੀ ਵਾਰੀ ਉਹ ਆਈ ਹੈ। ਇਹਦੇ ਵਿੱਚ ਹੁਣ ਮੈਨੂੰ ਇਹ ਡਾਊਟ ਹੈ ਕਿ ਕਿਉਂਕਿ ਮੇਰਾ 7 ਸਾਲ ਤੋਂ ਆਪਣੀ ਇਨ-ਲਾਜ਼ ਦੇ ਨਾਲ ਡਿਸਪਿਊਟ ਸੀ ਔਰ ਕੁਝ ਹੀ ਦਿਨ ਪਹਿਲਾਂ ਜੀ ਮੇਰੇ ਜੇਠ ਵੱਲੋਂ ਮੈਨੂੰ ਪੁਰਤਗਾਲ ਦੇ ਵਿੱਚ ਬੈਠੇ ਹੋਏ ਜਤਿੰਦਰ ਸਿੰਘ ਪੁੱਤਰ ਸੰਤੋਖ ਸਿੰਘ ਪਿੰਡ ਸ਼ਤਾਬਗੜ੍ਹ ਤੇ ਮੇਰੇ ਹਸਬੈਂਡ ਸੁਖਵਿੰਦਰ ਸਿੰਘ ਪੁੱਤਰ ਸੰਤੋਖ ਸਿੰਘ, ਮੇਰੀ ਸੱਸ ਰਣਜੀਤ ਕੌਰ, ਮੇਰੀ ਜਠਾਣੀ ਸੀਤਾ, ਜਿਨ੍ਹਾਂ ਵੱਲੋਂ ਮੈਨੂੰ ਅਜੇ ਹਫ਼ਤਾ ਪਹਿਲਾਂ ਹੀ ਧਮਕੀਆਂ ਆਈਆਂ ਨੇ ਬੱਚਿਆਂ ਨੂੰ ਮਾਰਨ ਦੀਆਂ ਔਰ ਮੈਨੂੰ ਮਾਰਨ ਦੀਆਂ। ਅੱਜ ਤੋਂ ਹਫ਼ਤਾ ਪਹਿਲਾਂ ਹੀ ACP crime ਨੇ ਸਾਨੂੰ ਆਫਿਸ ਬੁਲਾਇਆ ਦੋਨਾਂ ਨੂੰ, ਜਿੱਥੇ ਕਿ ਮੇਰੇ ਹਸਬੈਂਡ ਨੇ ਉੱਥੋਂ ਨਿਕਲਦਿਆਂ ਹੀ ਮੈਨੂੰ ਇਹ ਧਮਕੀ ਦਿੱਤੀ ਹੈ ਕਿ ਤੈਨੂੰ ਤੇ ਤੂੰ ਛੱਡ, ਮੈਨੂੰ ਤੇਰੇ ਅੱਖਾਂ ਸਾਹਮਣੇ ਬੱਚੇ ਗੋਲੀਆਂ ਨਾਲ ਮਰਵਾਊਂਗਾ। ਮੈਨੂੰ ਪੂਰਾ ਡਾਊਟ ਹੈ ਕਿ ਇਸ ਪਲੈਨਿੰਗ ਦੇ ਪਿੱਛੇ ਉਹਨਾਂ ਦਾ ਹੱਥ ਹੈ। ਪੁਲਿਸ ਡੀਪਲੀ ਜਾਵੇ ਤੇ ਸਾਰੀ ਜਾਂਚ ਹੋ ਸਕਦੀ ਹੈ।